ਫਲ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਕੁੱਟਦੇ ਜਿੱਦਾਂ ਮੈਂ ਕੁੱਟਦਾ ਪਿਆ ਜੀ ਤੁਹਾਡੇ ਸਾਹਮਣੇ ਦੇਖੋ।
ਠੀਕ ਹੈ।
ਠੀਕ ਹੈ ਜੀ, ਕੁੱਟ ਰਿਹਾ ਨਾ ਮੈਂ। ਆਹ ਕੁੱਟ ਕੇ ਇਹਦਾ ਬਿਲਕੁਲ ਦਰਦ ਕਰ ਲੈਣਾ, ਇਹਨੂੰ ਮੋਟਾ ਮੋਟਾ ਪਾਊਡਰ ਬਣਾ ਲੈਣਾ। ਮੈਂ ਹਾਂ ਮੈਂ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇੱਕ ਵਾਰੀ ਦਿਖਾਇਆ ਜਾਏ।
ਦਰੜ ਦਰੜ ਲੈਣਾ।
ਬਸ ਇੰਨਾ ਕੁ ਪਾਊਡਰ ਆਪਾਂ ਇੱਕ ਵਾਰ 'ਚ ਲੈਣਾ। ਦੁੱਖ ਭਰੇ ਗਾਣੇ ਜਿਹ 'ਚ ਸਿੰਗਰ ਸਿਸਕੀਆਂ ਲੈ ਲੈ ਗਾ ਰਿਹਾ, ਉਹਨਾਂ ਕੀ ਹੋਏਗਾ, ਸਾਡੇ ਬ੍ਰੇਨ ਦੇ ਅੰਦਰ ਇੱਕ ਹਾਰਮੋਨ ਹੈ, ਉਹ ਐਕਟੀਵੇਟ ਹੋ ਜਾਏਗਾ, ਉਹਨੂੰ ਕਹਿੰਦੇ ਸਟ੍ਰੈਸ ਹਾਰਮੋਨ।
ਹੂੰ ਠੀਕ ਹੈ।
ਸਟ੍ਰੈਸ ਹਾਰਮੋਨ ਜਿੰਨਾ ਤੁਹਾਡਾ ਵੱਧ ਜਾਏਗਾ, ਉਨੀ ਤੁਹਾਨੂੰ ਨੀਂਦ ਆਉਣ 'ਚ ਦਿੱਕਤ ਆਏਗੀ।
ਜਿੰਨਾ ਸੌਖਾ ਇੱਕ ਗਲਾਸ ਚੋਂ ਪਾਣੀ ਪੀ ਜਾਣਾ ਹੈ, ਉਨੀ ਸੌਖੀ ਨੀਂਦ ਲਿਆਉਣੀ ਹੈ।
ਦੁੱਧ ਨੀਂਦ ਲਿਆਊ ਦੁੱਧ,
ਠੀਕ ਹੈ।
ਚੈਨ ਪਵਾਊ ਦੁੱਧ, ਠੰਡ ਪਵਾਊ ਦੁੱਧ। ਤੇ ਇਹ ਤੁਹਾਡਾ ਸਾਰੀਆਂ ਬਿਮਾਰੀਆਂ ਜਿਹਨੂੰ ਆਪਾਂ ਇਨਸੋਮਨੀਆ ਕਹਿ ਦਿੰਦੇ ਹਾਂ, ਟੈਨਸ਼ਨ ਕਹਿ ਦਿੰਦੇ ਹਾਂ, ਡਿਪਰੈਸ਼ਨ ਕਹਿ ਦਿੰਦੇ ਹਾਂ, ਸਾਰੀਆਂ ਚੀਜ਼ਾਂ ਦਾ ਇਹ ਹੱਲ ਹੈ।
ਜੀ,
ਲੋਕੀ ਪਰੇਸ਼ਾਨ ਨੇ, ਜਿਹੜੇ ਲੋਕਾਂ ਨੇ ਵਰਡ ਬਣਾਏ ਨਾ ਟੈਨਸ਼ਨ, ਡਿਪਰੈਸ਼ਨ, ਐਂਗਜ਼ਾਇਟੀ ਮੈਨੂੰ ਬਹੁਤ ਹੋ ਗਈ, ਮੇਰਾ ਫਲਾਣਾ ਹੋ ਗਿਆ।
ਐਂਗਜ਼ਾਇਟੀ
ਸੌਖੀ ਜਿਹੀ ਟਿਪ ਦੱਸਾਂਗਾ, ਬਹੁਤ ਸੌਖੀ। ਨੈਗੇਟਿਵ ਕੰਟੈਕਟ ਜਦੋਂ ਵੀ ਤੁਸੀਂ ਦੇਖੋਗੇ ਕੰਟੈਂਟ ਦੇ ਵਿੱਚ ਇੱਦਾਂ ਦੀ ਗੱਲ ਹੈ, ਕੋਈ ਰੋਂਦਾ ਪਿਆ, ਕੋਈ ਪਿੱਟਦਾ ਪਿਆ, ਕੋਈ ਮਰਦਾ ਪਿਆ, ਕੋਈ ਕੁਛ ਵੀ ਹੈ ਸੋਸ਼ਲ ਮੀਡੀਆ, ਜਿਹੜਾ ਵੀ ਬੰਦਾ ਆ ਕੇ ਤੁਹਾਡੇ ਨਾਲ ਨੈਗੇਟਿਵ ਗੱਲ ਕਰੇ, ਉਹਨੂੰ ਕਹੋ ਵੀ ਮੈਨੂੰ ਫਲਾਣੇ ਦੀ ਗੱਲ ਨਾ ਦੱਸ, ਤੂੰ ਆਪਣੀ ਗੱਲ ਦੱਸ।
ਸੋਸ਼ਲ ਮੀਡੀਆ ਤੇ।
ਨੀਂਦ ਨਾ ਆਉਣ ਦੀ ਦਿੱਕਤ, ਇਹਦੇ ਲਈ ਵੀ ਸਪੈਸ਼ਲ ਡਾਈਟ ਚਾਰਟ ਹੁੰਦਾ। ਇਹ ਉਹਨਾਂ ਨੂੰ ਮਿਲੇਗਾ ਜਿਹੜੇ YouTube ਤੇ ਦੇਖ ਰਹੇ ਹੋ, Facebook ਤੇ ਦੇਖ ਰਹੇ ਹੋ, Instagram ਤੇ ਦੇਖ ਰਹੇ ਹੋ, ਥੱਲੇ ਦੇ ਕਮੈਂਟ ਕਰੋ।
ਨੀਂਦ ਆਉਂਦੀ ਕਿਉਂ ਨਹੀਂ? ਪਰ ਜਦੋਂ ਇਹੀ ਸਵਾਲ ਅਸੀਂ ਗੋਰਿਆਂ ਦੇ vaid vaid ਹਰਸ਼ਵੀਰ ਤੋਂ ਪੁੱਛਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਨੀਂਦ ਬੜੀ ਸੌਖੀ ਹੈ ਲਿਆਉਣੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid vaid ਹਰਸ਼ਵੀਰ, ਜਿਹੜੇ ਕਿ ਅੱਜ ਸਾਨੂੰ ਦੱਸਣਗੇ ਤੁਹਾਡੀ ਨੀਂਦ ਮੁਤਲਕ ਉਹ ਗੱਲਾਂ ਜਿਹੜੀਆਂ ਅੱਜ ਤੱਕ ਤੁਸੀਂ ਇੰਟਰਨੈਟ ਤੇ ਸੁਣੀਆਂ ਹੀ ਨਹੀਂ, ਉਹ ਗੱਲਾਂ ਜਿਹੜੀਆਂ ਤੁਹਾਨੂੰ ਡਾਕਟਰ ਤੁਹਾਡੀ ਨੀਂਦ ਬਾਬਤ ਦੱਸਦਾ ਹੀ ਨਹੀਂ, ਉਹ ਗੱਲਾਂ ਜਿਹੜੀਆਂ ਤੁਹਾਡੀ ਨੀਂਦ ਲਈ ਬਹੁਤ ਜ਼ਰੂਰੀ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਵੀਰ ਭਰਾ, ਮੇਰੀਆਂ ਭੈਣਾਂ, ਜੋ ਕਿ haqeeqat TV Punjabi ਨੂੰ ਬਹੁਤ ਸਾਰਾ ਪਿਆਰ ਕਰਦੀਆਂ ਨੇ, ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਨੀਂਦ ਤੁਸੀਂ ਕਹਿ ਰਹੇ ਹੋ ਕਿ ਬੜੀ ਸੌਖੀ ਹੈ ਲਿਆਉਣੀ, ਜਿੰਨਾ ਸੌਖਾ ਇੱਕ ਗਲਾਸ ਚੋਂ ਪਾਣੀ ਪੀ ਜਾਣਾ ਹੈ, ਉਨੀ ਸੌਖੀ ਨੀਂਦ ਲਿਆਉਣੀ ਹੈ।
ਤਿੰਨ ਤਰੀਕੇ ਤੁਹਾਨੂੰ ਦੱਸਾਂਗਾ ਜਿਹਦੇ ਕਰਕੇ ਲੋਕੀ ਪਰੇਸ਼ਾਨ ਨੇ, ਜਿਹੜੇ ਲੋਕਾਂ ਨੇ ਵਰਡ ਬਣਾਏ ਨਾ ਟੈਨਸ਼ਨ, ਡਿਪਰੈਸ਼ਨ, ਐਂਗਜ਼ਾਇਟੀ ਮੈਨੂੰ ਬਹੁਤ ਹੋ ਗਈ, ਮੇਰਾ ਫਲਾਣਾ ਹੋ ਗਿਆ।
ਹੂੰ ਐਂਗਜ਼ਾਇਟੀ।
ਸੌਖੀ ਜਿਹੀ ਟਿਪ ਦੱਸਾਂਗਾ, ਬਹੁਤ ਸੌਖੀ, ਜਿਹੜੀ ਕਿ ਤੁਸੀਂ ਆਸਾਨੀ ਨਾਲ ਮੰਨ ਵੀ ਲਓਗੇ ਗੱਲ।
ਠੀਕ ਹੈ।
ਮੈਂ ਕੋਈ ਵੀ ਗੱਲ ਨਾ ਬੜੀ ਸੌਖੀ ਕਰਦਾ ਹੁੰਦਾ ਤਾਂ ਜੋ ਤੁਹਾਨੂੰ ਉਹ ਗੱਲ ਨੂੰ ਸਮਝ ਵੀ ਆ ਜਾਏ ਤੇ ਤੁਸੀਂ ਉਹਨੂੰ ਮੰਨ ਵੀ ਲਓ। ਹੁਣ ਮੈਂ ਤੁਹਾਨੂੰ ਇੱਕ ਗੱਲ ਕਰਨ ਲੱਗਾ, ਛੋਟੀ ਜਿਹੀ ਗੱਲ ਕਰਨ ਲੱਗਾ, don't promote negativity.
ਨੈਗੇਟਿਵ ਕੰਟੈਕਟ ਜਦੋਂ ਵੀ ਤੁਸੀਂ ਦੇਖੋਗੇ ਕੰਟੈਂਟ ਦੇ ਵਿੱਚ ਇਦਾਂ ਦੀ ਗੱਲ ਹੈ, ਕੋਈ ਰੋਂਦਾ ਪਿਆ, ਕੋਈ ਪਿੱਟਦਾ ਪਿਆ, ਕੋਈ ਮਰਦਾ ਪਿਆ, ਕੋਈ ਕੁਛ ਵੀ ਹੈ।
ਸੋਸ਼ਲ ਮੀਡੀਆ ਤੇ।
ਸੋਸ਼ਲ ਮੀਡੀਆ ਜਿਹੜਾ ਵੀ ਬੰਦਾ ਆ ਕੇ ਤੁਹਾਡੇ ਨਾਲ ਨੈਗੇਟਿਵ ਗੱਲ ਕਰੇ, ਉਹਨੂੰ ਕਹੋ ਵੀ ਮੈਨੂੰ ਫਲਾਣੇ ਦੀ ਗੱਲ ਨਾ ਦੱਸ, ਤੂੰ ਆਪਣੀ ਗੱਲ ਦੱਸ।
ਠੀਕ ਹੈ।
ਠੀਕ ਹੈ, ਆਪਾਂ ਕਹਿੰਦੇ ਨਾ ਫਲਾਣੇ ਦੇ ਫਲਾਣੇ ਨੇ ਫਲਾਣਾ ਕਹਿ ਤਾ, ਉਹਦੇ ਨਾਲ ਅਸੀਂ ਹਰਟ ਹੋ ਗਏ। ਜਿਹਨੇ ਕਿਹਾ ਉਹਨੂੰ ਕਹੋ ਵੀ ਇੱਥੇ ਹੀ ਚੁੱਪ ਕਰ ਜਾ, ਵੀ ਇਹਨੂੰ ਗੱਲ ਨੂੰ ਇੱਥੇ ਹੀ ਛੱਡ ਦੇ, ਨੈਗੇਟਿਵਿਟੀ ਕੱਢ ਦੇ।
ਨੈਗੇਟਿਵਿਟੀ ਕੱਢ ਦਿਓ।
ਨੈਗੇਟਿਵ ਕੰਟੈਂਟ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਤੇ ਕੰਜ਼ਿਊਮ ਕਰਦੇ ਹੋ, whether it is on YouTube, Facebook, Instagram, ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੋਈ ਵੀ ਨੈਗੇਟਿਵ ਕੰਟੈਂਟ ਪਿਆ, ਜਿੱਦਾਂ ਅਸੀਂ ਸੈਡ Song ਸੁਣਨਾ ਸ਼ੁਰੂ ਕਰ ਦਿੰਦੇ ਹਾਂ, ਦੁੱਖ ਭਰੇ ਗਾਣੇ ਜਿਹ 'ਚ ਸਿੰਗਰ ਸਿਸਕੀਆਂ ਲੈ ਲੈ ਗਾ ਰਿਹਾ, ਉਹਨਾਂ ਕੀ ਹੋਏਗਾ, ਸਾਡੇ ਬ੍ਰੇਨ ਦੇ ਅੰਦਰ ਇੱਕ ਹਾਰਮੋਨ ਹੈ, ਉਹ ਐਕਟੀਵੇਟ ਹੋ ਜਾਏਗਾ, ਉਹਨੂੰ ਕਹਿੰਦੇ ਸਟ੍ਰੈਸ ਹਾਰਮੋਨ।
ਹੂੰ ਠੀਕ ਹੈ।
ਸਟ੍ਰੈਸ ਹਾਰਮੋਨ ਜਿੰਨਾ ਤੁਹਾਡਾ ਵੱਧ ਜਾਏਗਾ, ਉਨੀ ਤੁਹਾਨੂੰ ਨੀਂਦ ਆਉਣ 'ਚ ਦਿੱਕਤ ਆਏਗੀ। ਇਹ ਹੋ ਗਈ ਫਰੂਕੀ ਸਾਹਿਬ ਪਹਿਲੀ ਗੱਲ ਜਿਹਦੇ ਕਰਕੇ ਨੀਂਦ ਨਹੀਂ ਆਉਂਦੀ।
ਤੇ ਜਿਹਨਾਂ ਨੂੰ ਨੀਂਦ 'ਚ ਸਟ੍ਰੈਸ ਰਹਿੰਦੀ ਹੈ ਜੀ?
ਹਾਂ, ਉਹੀ ਤੁਹਾਨੂੰ ਦੱਸਣ ਲੱਗਾ ਨਾ, ਨੀਂਦ ਦੇ ਵਿੱਚ ਸਟ੍ਰੈਸ ਰਹਿਣ ਦਾ ਕੀ ਕਾਰਨ ਹੈ। ਸਭ ਤੋਂ ਵੱਡਾ ਨੀਂਦ ਦੇ ਵਿੱਚ ਸਟ੍ਰੈਸ ਰਹਿਣ ਦਾ ਕਾਰਨ ਹੈ ਕਿ over consumption of caffeine. Tea, ਚਾਹ, ਕੌਫੀ ਅਸੀਂ ਬੈੱਡ ਟਾਈਮ ਤੇ ਪੀਂਦੇ ਹਾਂ, ਬਹੁਤ ਸਵਾਦ ਲੱਗਦਾ ਪਿਆ।
ਚਾਹ। ਬਹੁਤਿਆਂ ਨੇ ਤੁਹਾਡੀ ਵੀਡੀਓ ਇੱਥੇ ਹੀ ਬੰਦ ਕਰ ਦੇਣੀ ਹੈ ਜਦੋਂ ਤੁਸੀਂ ਕਹਿ ਤਾ ਵੀ ਚਾਹ ਨਹੀਂ ਪੀਣੀ।
ਨਹੀਂ, ਉਹ ਉਹਦਾ ਫਰੂਕੀ ਸਾਹਿਬ ਆਪਾਂ ਸਬਸਟੀਟਿਊਟ ਵੀ ਦੇਵਾਂਗੇ, ਇੱਦਾਂ ਨਹੀਂ ਆਪਾਂ ਵੀਰਾਂ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ ਨਾਰਾਜ਼ ਹੋਣ ਦਿੰਦੇ। ਅਸੀਂ ਹਰ ਚੀਜ਼ ਜਿਹੜੀ ਵੀ ਗੱਲ ਕਹਿੰਦੇ ਆ ਉਹਨੂੰ ਲਾਈਫ ਸਟਾਈਲ ਮੋਡੀਫਿਕੇਸ਼ਨ ਕਰਨ ਦਾ ਬੰਦੇ ਨੂੰ ਪੂਰਾ ਚਾਂਸ ਦੇਈਦਾ। ਅਸੀਂ ਇਹ ਨਹੀਂ ਕਹੀਦਾ ਵੀ ਅੱਜ ਹੀ ਵੱਡਾ ਸਾਰਾ ਪੱਥਰ ਚੁੱਕ ਤੇ ਦਿਲ ਤੇ ਰੱਖ ਲਾ।
ਠੀਕ ਹੈ।
ਅਸੀਂ ਇਹ ਕਹਿੰਦੇ ਆ ਵੀ ਉਹਦਾ ਤਰੀਕਾ ਤੁਹਾਨੂੰ ਦੱਸਣ ਲੱਗੇ ਆ। ਸਬਸਟੀਟਿਊਟ ਸਬਸਟੀਟਿਊਟ ਜਿਹੜੀ ਚਾਹ ਕੈਫੀਨ ਤੁਸੀਂ ਪੀਂਦੇ ਹੋ, ਉਹਦਾ ਸਬਸਟੀਟਿਊਟ ਬਹੁਤ ਆਸਾਨ ਹੈ, ਦੇਸੀ ਚਾਹ ਪੀਓ। ਨਹੀਂ ਦੇਸੀ ਚਾਹ ਮਿਲਦੀ, ਤੁਸੀਂ ਗ੍ਰੀਨ ਟੀ ਪੀਓ। ਗ੍ਰੀਨ ਟੀ ਪੀਣ ਨਾਲ ਤੁਹਾਡਾ ਹਾਰਮੋਨ ਜਿਹੜਾ ਸਟ੍ਰੈਸ ਲੈਵਲ ਹੈ ਉਹ ਘਟੇਗਾ। ਕੋਰਟੀਸੋਲ ਹਾਰਮੋਨ ਹੁੰਦਾ, ਕੋਰਟੀਸੋਲ ਹਾਰਮੋਨ ਜਿਹੜਾ ਉਹ ਗ੍ਰੀਨ ਟੀ ਪੀਣ ਨਾਲ ਜਾਂ ਜਿਹੜੇ ਤਾਜ਼ੇ ਚਾਹ ਦੇ ਪੱਤੀਆਂ ਹੁੰਦੀਆਂ, ਪੱਤੀਆਂ ਤੁਸੀਂ ਗਰਮ ਪਾਣੀ ਦੇ ਵਿੱਚ ਉਬਾਲ ਕੇ ਪੀਓ, ਉਹਨੂੰ ਸਵਾਦ ਨਹੀਂ ਬਣਾਉਣਾ, ਉਹ 'ਚ ਮਿੱਠਾ ਨਹੀਂ ਪਾਉਣਾ, ਮਿੱਠਾ ਨਹੀਂ ਪਾਉਣਾ, ਦੁੱਧ ਨਹੀਂ ਪਾਉਣਾ। ਆਹ ਚੀਜ਼ਾਂ ਨੂੰ ਜੇ ਫੋਲੋ ਕਰ ਲਓਗੇ ਤੁਹਾਡੀ ਜ਼ਿੰਦਗੀ ਚੇਂਜ ਹੋ ਜਾਏਗੀ। ਤੁਸੀਂ ਆਪ ਕਹੋਗੇ ਵੀ ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ ਉਹ ਕੀ ਹੁੰਦਾ?
ਕੌੜੀ ਚਾਹ ਮਿੱਠੀ ਨੀਂਦ।
ਕੌੜੀ ਚਾਹ ਤੇ ਮਿੱਠੀ ਨੀਂਦ, ਬਹੁਤ ਸੋਹਣੀ ਗੱਲ ਫਰੂਕੀ ਸਾਹਿਬ ਨੇ ਕਹੀ ਹੈ। ਇਹਦੇ ਵਿੱਚ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਐਡ ਕਰਾਂਗਾ।
ਹੂੰ
ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਜਿਹੜਾ ਫੈਕਟਰ ਹੈ ਨਾ, ਉਹ ਹੈਗਾ ਬਲੂ ਲਾਈਟ। ਬਲੂ ਲਾਈਟ ਕੀ ਹੁੰਦੀ ਹੈ ਦੱਸੋ?
ਨਹੀਂ, ਮੈਨੂੰ ਨਹੀਂ ਪਤਾ ਜੀ।
ਬਲੂ ਲਾਈਟ ਇਹ ਹੁੰਦੀ ਹੈ ਜਿਹੜੀ ਆਪਣੇ ਮੋਬਾਈਲ ਦੇ ਵਿੱਚ ਲਾਈਟ ਆਉਂਦੀ ਨਾ, ਉਹਨੂੰ ਬਲੂ ਲਾਈਟ ਕਹਿੰਦੇ ਆਪਾਂ।
ਹਾਂਜੀ, ਅੱਛਾ, ਬਲੂ ਰੇਜ਼।
ਅੱਜ ਅੱਜ ਦੀ ਡੇਟ ਦੇ ਵਿੱਚ ਕਈ ਕੰਪਨੀਆਂ ਨੇ, ਮੋਬਾਈਲ ਵਾਲਿਆਂ ਨੇ ਬਲੂ ਲਾਈਟ ਫਿਲਟਰ ਲਾਣੇ ਸ਼ੁਰੂ ਕਰਤੇ।
ਠੀਕ ਹੈ।
ਉਹ ਬਲੂ ਲਾਈਟ ਵਿੱਚੋਂ ਉੱਡ ਜਾਂਦੀ ਹੈ, ਉਹ ਤੁਹਾਡੀਆਂ ਅੱਖਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ, ਤੁਹਾਡੇ ਬ੍ਰੇਨ ਨੂੰ ਨੁਕਸਾਨ ਪਹੁੰਚਾਉਂਦੀ ਹੈ।
ਠੀਕ ਹੈ।
ਜਦੋਂ ਤੱਕ ਤੁਸੀਂ ਬਲੂ ਲਾਈਟ ਨੂੰ ਕੰਜ਼ਿਊਮ ਕਰੋਗੇ ਨਾ, ਤੁਹਾਨੂੰ ਢਾਈ ਤਿੰਨ ਘੰਟੇ ਤੋਂ ਬਾਅਦ ਨੀਂਦ ਆਏਗੀ। ਮੰਨ ਲਓ ਜੇ ਤੁਹਾਨੂੰ ਨੌ ਵਜੇ ਨੀਂਦ ਆਣੀ ਸੀ ਨਾ, ਤੁਹਾਡਾ ਸਲੀਪਿੰਗ ਸਾਈਕਲ ਨੌ ਵਜੇ ਦਾ, ਤੇ ਤੁਹਾਨੂੰ ਨੀਂਦ ਆਏਗੀ ਸਾਢੇ ਗਿਆਰਾਂ ਵਜੇ।
ਢਾਈ ਘੰਟੇ ਲਈ।
ਹਾਂ, ਢਾਈ ਘੰਟੇ। ਤੇ ਜੇ ਤੁਸੀਂ ਮੋਬਾਈਲ ਆਪਣਾ ਸਾਢੇ ਗਿਆਰਾਂ ਵਜੇ ਛੱਡੋਗੇ, ਤੁਸੀਂ ਰਾਤ ਨੂੰ ਸੌਣ ਵੇਲੇ WhatsApp check ਕਰਨਾ, ਤੁਸੀਂ ਸੌਣ ਲੱਗਿਆ ਇਹ ਦੇਖਣਾ ਵੀ Instagram 'ਤੇ ਮੈਨੂੰ ਕਿਸੇ ਨੇ ਮੈਸੇਜ ਤੇ ਨਹੀਂ ਪਾਇਆ, ਮੇਰੇ ਲਾਈਕਸ ਕਿੰਨੇ ਆ, ਮੇਰੇ ਫੋਲੋ ਵਧੇ ਕਿ ਨਹੀਂ ਵਧੇ।
ਹੂੰ
ਇਹ ਚੀਜ਼ਾਂ ਦੀ ਸਟ੍ਰੈਸ ਛੱਡ ਕੇ ਜਿਹੜੇ ਘਰ ਦੇ ਤੁਹਾਡੇ ਕੋਲ ਬੈਠੇ ਨੇ, ਤੁਹਾਡੇ ਮਾਤਾ ਪਿਤਾ, ਜਿਹੜੇ ਤੁਹਾਡੇ ਬੈਸਟ ਫਰੈਂਡ ਨੇ, ਜਿਨ੍ਹਾਂ ਨੇ ਤੁਹਾਡੇ ਬਾਰੇ ਕਦੀ ਕਿਸੇ ਕੋਲ ਮਾੜੀ ਗੱਲ ਸੁਣਨੀ ਵੀ ਨਹੀਂ, ਜਿਹੜੇ ਤੁਹਾਡੇ ਭਗਵਾਨ ਨੇ, ਉਹਨਾਂ ਨੂੰ ਟਾਈਮ ਦਿਓ।
ਹੂੰ ਠੀਕ ਹੈ।
ਆਪਣੀ ਸ਼੍ਰੀਮਤੀ ਨੂੰ ਟਾਈਮ ਦਿਓ, ਜਿਹੜੀ ਤੁਹਾਡੇ ਲਈ ਸਾਰਾ ਕੁਛ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੀ ਕੀ ਦਿਨਚਰਿਆ ਰਹੀ, ਤੁਹਾਡੀ ਐਕਟੀਵਿਟੀ ਕੀ ਰਹੀ, ਉਹਨਾਂ ਨਾਲ ਸਲਾਹ ਕਰੋ। ਤੁਹਾਡੇ ਬੱਚੇ ਜਿਹੜੇ ਕੀਮਤੀ ਨੇ, ਜਿਹੜੇ ਕੱਲ੍ਹ ਨੂੰ ਵੱਡੇ ਹੋ ਜਾਣੇ ਨੇ, ਜਿਨ੍ਹਾਂ ਨੇ ਤੁਹਾਡੇ ਕੋਲ ਨਹੀਂ ਬਹਿਣਾ।
ਪਰ ਬਹੁਤ ਬਹੁਤ ਭਰਾਵਾਂ ਦੀ ਕਹਾਣੀ ਤਾਂ ਇਹ ਹੈ ਕਿ ਜੀ ਸਾਨੂੰ ਸਟ੍ਰੈਸ ਹੀ ਇਸ ਕਰਕੇ ਹੋ ਜਾਂਦੀ ਹੈ ਕਿਉਂਕਿ ਘਰ 'ਚ ਲੜਾਈ ਝਗੜੇ ਬੜੇ ਨੇ।
ਦੇਖੋ, ਪਤਾ ਕੀ ਗੱਲ ਹੈ, ਹਰ ਚੀਜ਼ ਜਿਹੜੇ ਤੁਹਾਡੇ ਫੀਮੇਲ ਪਾਰਟਨਰ ਹੈ ਨਾ, ਉਹਦੇ ਲੜਾਈ ਝਗੜੇ ਸਿਰਫ ਇੱਕੋ ਗੱਲ 'ਤੇ ਆ ਕੇ ਮੁੱਕ ਜਾਂਦੇ ਨੇ, ਤੁਸੀਂ ਮੈਨੂੰ ਸਮਾਂ ਨਹੀਂ ਦਿੰਦੇ।
ਹੂੰ ਸਹੀ,
ਸਮਾਂ ਦੋ ਤਰ੍ਹਾਂ ਦਾ ਹੁੰਦਾ।
ਠੀਕ ਹੈ
ਸਮਾਂ ਇੱਕ ਉਹ ਹੁੰਦਾ ਜਿਹੜਾ ਫੈਮਿਲੀ ਟਾਈਮ ਹੁੰਦਾ, ਜਦੋਂ ਤੁਸੀਂ ਸਾਰਿਆਂ ਦੇ ਵਿੱਚ ਬਹਿ ਕੇ ਉਹਨਾਂ ਨਾਲ ਗੱਲ ਕਰਨੀ ਹੈ। ਇੱਕ ਸਮਾਂ ਹੁੰਦਾ ਪ੍ਰਾਈਵੇਟ ਸਮਾਂ।
ਠੀਕ ਹੈ, ਕੁਆਲਿਟੀ ਟਾਈਮ।
ਪ੍ਰਾਈਵੇਟ ਸਮਾਂ ਉਹ ਜਦੋਂ ਕੁਆਲਿਟੀ ਟਾਈਮ, ਜਦੋਂ ਤੁਸੀਂ ਹਸਬੈਂਡ ਵਾਈਫ ਨੇ ਬਹਿ ਕੇ ਆਪਸ ਵਿੱਚ ਦੁੱਖ ਸੁੱਖ ਕਰਨੇ ਨੇ। ਜਦੋਂ ਕਿਸੇ ਤੀਵੀਂ ਨੂੰ ਉਹ ਸਮਾਂ ਨਹੀਂ ਮਿਲਣਾ, ਤੁਹਾਨੂੰ ਵੀ ਟੈਨਸ਼ਨ ਰਹੇਗੀ, ਉਹਨੂੰ ਵੀ ਰਹੇਗੀ।
ਹੂੰ
ਸੋ ਗੱਲਬਾਤ ਨਾਲ ਵੱਡੇ ਵੱਡੇ ਮਸਲੇ ਹੱਲ ਹੋ ਜਾਂਦੇ ਨੇ, ਦੋ ਦੇਸ਼ਾਂ ਦੇ ਵਿੱਚ ਯੁੱਧ ਰੁਕ ਜਾਂਦੇ ਨੇ ਗੱਲਬਾਤ ਨਾਲ। ਇਹ ਤੇ ਮਸਲਾ ਹੀ ਕੋਈ ਨਹੀਂ, ਇਹ ਤੇ ਘਰ ਦੇ ਮੈਂਬਰ ਨੇ, ਦੋ ਜੀ ਨੇ, ਤੇ ਰਾਤ ਰਲ ਮਿਲ ਕੇ ਗੱਲਾਂ ਬਾਤਾਂ ਕਰੋ, ਤੁਹਾਡਾ ਸਟ੍ਰੈਸ ਉਦਾਂ ਹੀ ਛੂ ਮੰਤਰ ਹੋ ਜਾਣਾ।
ਹੂੰ ਕਿਆ ਬਾਤ। ਉਹ ਮੈਂ ਇੱਕ ਰੀਲ ਦੇਖ ਰਿਹਾ ਸੀ ਜੀ, ਇੱਕ ਹਸਬੈਂਡ ਵਾਈਫ ਦੀ, ਉਹ ਕਹਿੰਦੇ ਚਲੋ ਕੋਈ ਪਿਆਰ ਕੀ ਬਾਤ ਕरें, ਫਿਰ ਲੜਾਈ ਪੇ ਕੰਮ ਖਤਮ ਕरें।
ਹੂੰ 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 ਇਹ ਵੀ ਗੱਲ ਠੀਕ ਹੈ, ਪਰ ਅਸੀਂ ਹਾਸੇ ਖੇਡੇ ਦੇ ਵਿੱਚ ਜਿਹੜਾ ਟਾਈਮ ਹੈ ਨਾ, ਜਿਹੜੇ ਸਾਡੇ ਬੱਚੇ ਨੇ ਉਹ ਹੈਗੇ ਸਾਡੇ ਸਟ੍ਰੈਸ ਰਿਲੀਵਰ।
ਜੀ ਠੀਕ ਹੈ,
ਘਰ 'ਚ ਵੱਡੇ ਸ਼ਹਿਰਾਂ ਦੇ ਵਿੱਚ, ਮੈਟਰੋ ਸਿਟੀਜ਼ ਦੇ ਵਿੱਚ ਕੀ ਕਰਦੇ ਨੇ ਲੋਕੀ, ਪੈਟ ਰੱਖਦੇ ਨੇ, ਬਿੱਲੀ ਰੱਖ ਲਈ ਘਰ 'ਚ, ਕੁੱਤਾ ਰੱਖ ਲਿਆ, ਉਹ ਕਹਿੰਦੇ ਜੀ ਸਟ੍ਰੈਸ ਰਿਲੀਵਰ ਹੈ।
ਓਕੇ,
ਬਿੱਲੀ ਕੁੱਤੇ ਵਾਲਾ ਕੰਮ, ਜੇ ਤੁਸੀਂ ਸਾਰੀਆਂ ਚੀਜ਼ਾਂ ਛੱਡ ਦਿਓ, ਜਾਨਵਰਾਂ ਨਾਲ ਮੋਹ ਵੀ ਛੱਡ ਦਿਓ, ਸਭ ਕੁਝ ਛੱਡ ਦਿਓ, ਤੁਸੀਂ ਆਪਣੇ ਪਰਿਵਾਰ ਨੂੰ ਟਾਈਮ ਦੇਣਾ ਸ਼ੁਰੂ ਕਰ ਦਿਓ ਨਾ, ਤੁਹਾਡਾ ਸਟ੍ਰੈਸ ਛੂ ਮੰਤਰ ਹੋ ਜਾਏਗਾ।
ਹੂੰ
ਇਹ ਮੰਤਰ ਜਿਹੜਾ ਮੇਰਾ ਨੋਟ ਕਰ ਲਓ, ਰਾਤ ਨੂੰ ਨੌ ਵਜੇ ਤੋਂ ਬਾਅਦ ਸੋਸ਼ਲ ਮੀਡੀਆ ਨਹੀਂ ਕੰਜ਼ਿਊਮ ਕਰਨਾ, ਫੋਨ ਨੂੰ ਕਰ ਦਿਓ ਫਲਾਈਟ ਮੋਡ 'ਤੇ।
ਹੂੰ ਠੀਕ ਹੈ,
ਜੇ ਗਿਆਰਾਂ ਵਜੇ ਤੱਕ ਤੁਹਾਨੂੰ ਰਾਤੀ ਨੀਂਦ ਨਾ ਆਏ ਵਾਈਫਾਈ ਬੰਦ ਕਰਕੇ, ਤੇ ਮੈਨੂੰ ਆ ਕੇ ਫੜ ਲਿਓ, ਮੈਂ ਬਿਨਾਂ ਪੈਸਿਆਂ ਤੋਂ ਗਰੰਟੀ ਦੇਣ ਲੱਗਾ ਵਾਂ।
ਹੂੰ
ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਟਿਪ ਦੇ ਦਿੰਦਾ ਛੋਟੀ ਜਿਹੀ।
ਤੇ ਫਿਰ ਵੀ ਫਿਰ ਵੀ ਨਾ ਨੀਂਦ ਆਵੇ ਜੀ ਫਿਰ?
ਮੈਂ ਤੁਹਾਨੂੰ ਇਹੀ ਕਹਿੰਦਾ ਪਿਆ, ਇੱਕ ਟਾਈਮ ਫਿਕਸ ਕਰ ਲਓ ਰੋਜ਼ ਦਾ ਵੀ ਮੈਂ ਇੰਨੇ ਵਜੇ ਬੈੱਡ 'ਤੇ ਪੈਣਾ ਹੀ ਪੈਣਾ, ਠੀਕ ਹੈ।
ਹੂੰ ਹੂੰ ਜੀ ਜੀ
ਉਹਦੇ ਤੋਂ ਬਾਅਦ ਮੈਨੂੰ ਡਿਸਟਰਬ ਨਹੀਂ ਕਰਨਾ, ਬੱਤੀ ਬੰਦ ਕਰ ਦੇਣੀ ਹੈ ਰਾਤੀ ਦਸ ਵਜੇ ਪੂਰੇ ਲੇਟ ਤੋਂ ਲੇਟ।
ਠੀਕ ਹੈ,
ਜੇ ਤੁਹਾਨੂੰ ਸਾਢੇ ਦਸ ਵਜੇ ਤੱਕ ਨੀਂਦ ਨਾ ਆਏ ਪੰਦਰਾਂ ਵੀਹਾਂ ਮਿੰਟਾਂ 'ਚ, ਤੇ ਮੈਂ ਜ਼ਿੰਮੇਵਾਰ ਹਾਂ।
ਠੀਕ ਹੈ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਛੋਟੀਆਂ ਛੋਟੀਆਂ ਤੁਹਾਨੂੰ ਦੱਸੀਆਂ ਲਾਈਫ ਸਟਾਈਲ ਮੋਡੀਫਿਕੇਸ਼ਨ। ਇਸ ਤੋਂ ਇਲਾਵਾ ਤੁਹਾਨੂੰ ਇੱਕ ਨੁਸਖਾ ਫਾਰਮੂਲਾ ਦੇਣ ਜਾ ਰਹੇ ਹਾਂ, ਜਿਹੜਾ ਕਿ ਨੁਸਖਾ ਫਾਰਮੂਲਾ ਇੱਥੇ ਇੰਡੀਆ ਦੇ ਵਿੱਚ ਨਹੀਂ, ਫੋਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਕਾਮਯਾਬ ਹੋਇਆ ਤੇ ਇਹਦੇ ਬਹੁਤ ਅੱਛੇ ਅੱਛੇ ਪੋਜ਼ੀਟਿਵ ਰਿਵਿਊ ਵੀ ਆਏ ਨੇ। ਸਾਡੇ ਜਿਹੜੇ ਪੇਸ਼ੈਂਟ ਨੇ, ਜਿਹੜੇ ਪ੍ਰੋਪਰ ਇਨਸੋਮੀਆ ਤੋਂ ਪੀੜਿਤ ਸੀਗੇ, ਜਿਨ੍ਹਾਂ ਨੇ ਇਨਸੋਮੀਆ ਇਨਸੋਮੀਆ ਹੁੰਦਾ ਜਿਹਦੇ 'ਚ ਨੀਂਦ ਆਉਂਦੀ ਨਹੀਂ,
ਇਨਸੋਮੀਆ ਉਹ ਕੀ ਹੁੰਦਾ ਜੀ?
ਗਾਇਬ ਹੋ ਜਾਂਦੀਆਂ ਨੇ।
ਇਨਸੋਮਨੀਆ ਦੇ ਉੱਤੇ ਆਪਾਂ ਅੱਗੇ ਵੀ ਇੱਕ ਵੀਡੀਓ ਬਣਾਇਆ, ਉਹ ਵੀ ਸਾਨੂੰ ਬਹੁਤ ਸਾਨੂੰ ਪਿਆਰ ਮਿਲਿਆ ਉਹਦੇ ਤੇ। ਆਹ ਵੀ ਵੀਡੀਓ ਤੇ ਮੈਨੂੰ ਉਹੀ ਉਮੀਦ ਹੈ ਵੀ ਸਾਰੇ ਮੇਰੇ ਵੀਰ ਭਰਾ, ਕਿਉਂਕਿ ਇਹਦੇ ਉੱਤੇ ਆਪਾਂ ਡੂੰਘੀ ਰਿਸਰਚ ਕੀਤੀ ਹੈ, ਕਾਫੀ ਪੁਰਾਣਾ ਫਾਰਮੂਲਾ ਸਾਡੇ ਫਾਦਰ ਸਾਹਿਬ ਦਾ ਜਿਹੜਾ ਆਪਾਂ ਤੁਹਾਨੂੰ ਅੱਜ ਦੇਣ ਜਾ ਰਹੇ ਹਾਂ, ਹੈਂਡਓਵਰ ਕਰਨ ਜਾ ਰਹੇ ਹਾਂ, ਬਹੁਤ ਪਿਆਰ ਨਾਲ ਕਰਨ ਜਾ ਰਹੇ ਹਾਂ। ਤੁਹਾਡਾ ਸਿਰਫ ਇੱਕੋ ਹੀ ਫਰਜ਼ ਬਣਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਲੋਕਾਂ ਨਾਲ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਾ ਆਉਣ ਦੀ ਦਿੱਕਤ ਪਰੇਸ਼ਾਨੀ ਚੱਲਦੀ ਪਈ ਹੈ, ਜਿਹੜੇ ਕਿ ਅੰਗਰੇਜ਼ੀ ਗੋਲੀਆਂ ਲੈਂਦੇ ਪਏ ਨੇ ਡਿਪਰੈਸ਼ਨ ਦੀਆਂ, ਜਿਨ੍ਹਾਂ ਨੂੰ ਦਿਨੇ ਵੀ ਨੀਂਦ ਆਉਂਦੀ ਰਹਿੰਦੀ ਹੈ।
ਓਕੇ ਜੀ ਜੀ ਕੀ ਨੁਸਖਾ ਫਾਰਮੂਲਾ?
ਹਾਂਜੀ।
ਚਲੋ ਹੁਣ ਵੀਡੀਓ ਥੋੜੀ ਜ਼ਿਆਦਾ ਲੰਬੀ ਹੋ ਰਹੀ ਹੈ ਡਾਕਟਰ ਸਾਹਿਬ, ਫਿਰ ਸਾਡੇ ਜਿਹੜੇ ਦਰਸ਼ਕ ਹੈਗੇ ਨੇ ਉਹ ਕਹਿੰਦੇ ਨੇ ਜੀ ਵੀਡੀਓ ਛੋਟੀ ਬਣਾਇਆ ਕਰੋ, ਪਰ ਇਨਫੋਰਮੇਸ਼ਨ ਵੀ ਸਾਡਾ ਪਰਪਸ ਹੁੰਦਾ ਕਿ ਪ੍ਰੋਪਰ ਇਨਫੋਰਮੇਸ਼ਨ ਹੈਗੀ ਹੈ ਜਿਹੜੀ ਨੁਸਖੇ ਬਾਬਤ, ਬਿਮਾਰੀ ਬਾਬਤ ਜਿਹੜੀ ਚਲੀ ਜਾਵੇ ਤੁਹਾਡੇ ਕੋਲ।
ਹੂੰ ਹੂੰ
ਨੁਸਖਾ ਦੱਸ ਦਿਓ ਹੁਣ ਕਿਵੇਂ ਬਣਨਾ ਹੈ।
ਦੇਖੋ, ਨੁਸਖਾ ਫਾਰਮੂਲਾ ਵਰਤਣ ਲਈ ਤੁਹਾਨੂੰ ਸਭ ਤੋਂ ਪਹਿਲੀ ਜਿਹੜੀ ਚੀਜ਼ ਚਾਹੀਦੀ ਹੈ ਉਹ ਚਾਹੀਦੀ ਹੈ ਪੇਸ਼ੈਂਸ, ਹੌਸਲਾ। ਹੌਸਲੇ ਨਾਲ ਜੇ ਵੀਡੀਓ ਨੂੰ ਪੂਰਾ ਦੇਖੋਗੇ, ਤੁਹਾਡੇ ਕੋਲ ਕੋਈ ਸਵਾਲ ਹੈਗਾ ਕਿਸੇ ਤਰ੍ਹਾਂ ਦਾ ਵੀ ਮੇਰੇ ਲਾਇਕ, ਤੇ ਇਹ ਥੱਲੇ ਜਿਹੜੇ ਪਲੇਟਫਾਰਮ ਤੇ ਤੁਸੀਂ ਵੀਡੀਓ ਦੇਖ ਰਹੇ ਹੋ, ਮੰਨ ਲਓ YouTube ਤੇ ਦੇਖ ਰਹੇ ਹੋ, Facebook ਤੇ ਦੇਖ ਰਹੇ ਹੋ, Instagram ਤੇ ਦੇਖ ਰਹੇ ਹੋ, ਥੱਲੇ ਦੇ ਕਮੈਂਟ ਕਰੋ। ਤੁਹਾਨੂੰ ਫਰੂਕੀ ਸਾਹਿਬ ਇੱਕ ਹੋਰ ਗੱਲ ਦੱਸਾਂ ਮੈਂ ਹੈਰਾਨੀ ਵਾਲੀ, ਇਹ ਜਿਹੜੀ ਹੈਗੀ ਨਾ ਨੀਂਦ ਨਾ ਆਉਣ ਦੀ ਦਿੱਕਤ, ਇਹਦੇ ਲਈ ਵੀ ਸਪੈਸ਼ਲ ਡਾਈਟ ਚਾਰਟ ਹੁੰਦਾ।
ਜੀ, ਕੀ ਬਾਤ ਹੈ।
ਸੱਚੀ ਕਹਿੰਦਾ ਮੈਂ ਮੈਂ ਇਹ ਉਹਨਾਂ ਨੂੰ ਮਿਲੇਗਾ ਜਿਹੜੇ ਥੱਲੇ ਮੈਸੇਜ ਕਰਨਗੇ।
ਤੇ ਕਿਹਨਾਂ ਨੂੰ ਮਿਲੂ? ਠੀਕ ਹੈ।
ਜਿਹੜਾ ਜਿਹੜਾ ਮੇਰਾ ਵੀਰ ਭਰਾ ਜਿਹਨੂੰ ਲੋੜ ਏ, ਮੈਨੂੰ ਡਾਈਟ ਚਾਰਟ ਸਪੈਸ਼ਲ ਨੀਂਦ ਨਾ ਆਉਣ ਵਾਲਾ ਜਿਹੜਾ ਪ੍ਰੋਬਲਮ ਹੈ ਉਹਦੇ ਲਈ ਤੁਹਾਨੂੰ ਸਪੈਸ਼ਲ ਡਾਈਟ ਚਾਰਟ ਦੱਸਾਂਗਾ, ਕੀ ਕੀ ਪ੍ਰੀਕਾਸ਼ਨਸ ਲੈਣੇ ਨੇ, ਕੀ ਕੀ ਗੱਲਾਂ ਬਾਤਾਂ ਨੇ, ਤੁਹਾਨੂੰ ਸਭ ਕੁਝ ਲਿਖ ਕੇ ਨਾਲ ਤੁਹਾਡੇ ਮੈਸੇਜ ਦੇ ਵਿੱਚ ਰਿਪਲਾਈ 'ਚ ਭੇਜਾਂਗੇ।
ਜੀ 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 ਜੀ
ਹੁਣ ਅਸੀਂ ਆ ਗਏ ਜੀ ਨੁਸਖੇ ਫਾਰਮੂਲੇ ਤੇ।
ਠੀਕ ਹੈ
ਸਭ ਤੋਂ ਪਹਿਲਾਂ ਤਾਂ ਜੀ ਇਹਦੇ ਵਿੱਚ ਆਪਣੇ ਕੋਲ ਦੋ ਆਪਸ਼ਨਾਂ ਹੈਗੀਆਂ। ਜਿਹੜਾ ਮੇਰਾ ਵੀਰ ਦੁੱਧ ਦੇਖ ਕੇ ਅਫੈਂਡ ਹੁੰਦਾ ਪਿਆ, ਜਿਹੜਾ ਕਹਿੰਦਾ ਵੀ ਮੈਨੂੰ ਤੇ ਲੈਕਟੋਸ ਇੰਟੋਲਰੈਂਸ ਏ, ਮੈਂ ਦੁੱਧ ਪੀਣਾ ਨਾਲ ਹੀ ਮੈਨੂੰ ਟਾਇਲਟ ਜਾਣਾ ਪੈ ਜਾਂਦਾ ਜਾਂ ਦੁੱਧ ਮੈਨੂੰ ਨਹੀਂ ਪਚਦਾ, ਉਹਨਾਂ ਲਈ ਇੱਕ ਆਪਸ਼ਨ ਦਵਾਂਗੇ ਇਸ ਆਹ ਨੁਸਖਾ ਸਾਰਾ ਸਮਝਾਉਣ ਤੋਂ ਬਾਅਦ।
ਠੀਕ ਹੈ।
ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਆਪਾਂ ਦੁੱਧ ਲੈ ਲੈਣਾ ਜੀ। ਦੁੱਧ ਨੂੰ ਅਸੀਂ ਪਾ ਲਾਂਗੇ ਪੈਨ ਦੇ ਵਿੱਚ।
ਨੁਸਖਾ ਬਣਾ ਕੇ ਦਿਖਾ ਦਿਓ ਜੀ।
ਹਾਂਜੀ ਹਾਂਜੀ, ਨੁਸਖਾ ਬਣਾ ਕੇ ਦਿਖਾ ਰਹੇ ਹਾਂ ਜੀ, ਬਿਲਕੁਲ ਤੁਹਾਡੇ ਸਾਹਮਣੇ ਬਣਾ ਕੇ ਦਿਖਾਵਾਂਗੇ।
ਹੂੰ
ਸਭ ਤੋਂ ਪਹਿਲਾਂ ਇੱਕ ਗਲਾਸ ਦੁੱਧ ਲੈ ਲੈਣਾ ਜੀ, ਜਿੰਨਾ ਆਪਾਂ ਲਿਆ ਆ। ਕੋਸ਼ਿਸ਼ ਕਰੋ ਵੀ ਆਪਾਂ ਨੂੰ ਦੇਸੀ ਗਾਂ ਦਾ ਦੁੱਧ ਮਿਲ ਜੇ, ਜਾਂ ਆਪਾਂ ਨੂੰ ਨਹੀਂ ਮਿਲਦਾ ਤੇ ਆਪਾਂ ਮੱਝ ਦਾ ਦੁੱਧ ਵੀ ਲੈ ਸਕਦੇ ਹਾਂ, ਬਟ ਸ਼ਰਤ ਇਹ ਵੀ ਕਿ ਇਹਦੇ ਵਿੱਚ ਮਿਲਾਵਟ ਕੋਈ ਨਹੀਂ ਹੋਣੀ ਚਾਹੀਦੀ, ਪਿਓਰ ਹੋਏ।
ਠੀਕ ਹੈ ਠੀਕ ਹੈ
ਤੇ ਜਿਹੜੇ ਮੇਰੇ ਵੀਰਾਂ ਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ, ਮੇਰੇ ਵੀਰ ਕਈ ਫੋਰਨ ਦੇ ਵਿੱਚ ਬੈਠੇ ਨੇ, ਆਸਟ੍ਰੇਲੀਆ 'ਚ ਬੈਠੇ, ਕੈਨੇਡਾ 'ਚ ਬੈਠੇ, ਅਮਰੀਕਾ 'ਚ ਬੈਠੇ, ਯੂਕੇ 'ਚ ਬੈਠੇ, ਕਿਤੇ ਵੀ ਬੈਠੇ ਹੋ, ਜਿੱਥੇ ਵੀ ਤੁਹਾਨੂੰ ਦੁੱਧ ਨਹੀਂ ਮਿਲ ਰਿਹਾ, ਤੁਹਾਨੂੰ ਆਪਸ਼ਨ ਨਹੀਂ ਹੈਗੀ ਤੁਹਾਡੇ ਕੋਲ, ਤੁਸੀਂ ਪਾਊਡਰ ਵਾਲਾ ਮਿਲਕ ਯੂਜ਼ ਕਰਨਾ।
ਜੀ,
ਪਾਊਡਰ ਵਾਲਾ ਮਿਲਕ ਕਿਰਪਾ ਕਰਕੇ ਨਾ ਯੂਜ਼ ਕਰਿਓ, ਕਿਉਂਕਿ ਪਾਊਡਰ ਵਾਲੇ ਮਿਲਕ ਦੇ ਨਾਲ ਜਿਹੜਾ ਨੁਸਖੇ ਫਾਰਮੂਲੇ 'ਚ ਆਪਾਂ ਨੂੰ ਫਾਇਦਾ ਮਿਲਣਾ ਉਹ ਨਹੀਂ ਮਿਲੇਗਾ।
ਮਿਲੇਗਾ ਜੀ। ਠੀਕ ਹੈ
ਠੀਕ ਹੈ ਜੀ। ਉਹਨਾਂ ਲਈ ਆਪਾਂ ਸੈਕਿੰਡ ਆਪਸ਼ਨ ਦੱਸਣ ਜਾ ਰਹੇ ਹਾਂ ਆਹ ਨੁਸਖਾ ਪੂਰਾ ਕਰਨ ਤੋਂ ਬਾਅਦ।
ਠੀਕ ਹੈ ਠੀਕ ਹੈ
ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਅਸੀਂ ਆਹ ਜਿਹੜਾ ਦੁੱਧ ਚੁੱਕ ਕੇ, ਜਿੱਦਾਂ ਮੈਂ ਤੁਹਾਡੇ ਸਾਹਮਣੇ ਹੁਣ ਪੈਨ ਦੇ ਵਿੱਚ ਪਾ ਰਿਹਾ ਜੀ।
ਠੀਕ ਹੈ
ਠੀਕ ਹੈ ਜੀ। ਆਹ ਦੁੱਧ ਸਾਡਾ ਪੈਨ ਦੇ ਵਿੱਚ ਪੈ ਗਿਆ, ਇਹਨੂੰ ਅਸੀਂ ਹੁਣ ਆਪਾਂ ਉਹਦੇ ਤੇ ਰੱਖ ਦੇਵਾਂਗੇ ਆਪਣੇ ਇੰਡਕਸ਼ਨ ਦੇ ਉੱਤੇ। ਇਹਨੂੰ ਆਪਾਂ ਦੁੱਧ ਨੂੰ ਗਰਮ ਕਰਨ ਦੇਵਾਂਗੇ, ਚੰਗੀ ਤਰ੍ਹਾਂ ਗਰਮ ਕਰਕੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਕੜ੍ਹ ਨਹੀਂ ਜਾਂਦਾ।
ਠੀਕ ਹੈ।
ਕਾੜ ਦਾ ਮਤਲਬ ਇਹ ਹੁੰਦਾ ਵੀ ਜਦੋਂ ਤੱਕ ਇਹਦੇ ਜਿਹੜੇ ਗੁਣ ਨੇ ਉਹ ਉਜਾਗਰ ਨਹੀਂ ਹੋ ਜਾਂਦੇ, ਥਿੱਕ ਨਹੀਂ ਹੋ ਜਾਂਦਾ, ਉਦੋਂ ਤੱਕ ਇਹਨੂੰ ਅਸੀਂ ਵੇਟ ਕਰਾਂਗੇ ਉਬਾਲਾ ਆਉਣ ਦਾ।
ਠੀਕ ਹੈ। ਹੂੰ
ਠੀਕ ਹੈ ਜੀ। ਉਬਾਲਾ ਆਉਣ ਤੋਂ ਪਹਿਲਾਂ ਪਹਿਲਾਂ ਹੀ ਇਹਦੇ ਵਿੱਚ ਅਸੀਂ ਇੱਕ ਚੀਜ਼ ਐਡ ਕਰਾਂਗੇ। ਦੁੱਧ ਦੇ ਜਿਹੜੇ ਗੁਣ ਨੇ ਬਹੁਤ ਪਿਆਰੇ ਗੁਣ ਨੇ ਜੀ ਅਕੋਰਡਿੰਗ ਟੂ ayurveda.
ਠੀਕ ਹੈ।
ਦੁੱਧ ਦੇ ਵਿੱਚ ਵੀ ਸਲੀਪਿੰਗ ਪ੍ਰੋਪਰਟੀਜ਼ ਹੈਗੀਆਂ ਜਿਹੜੀਆਂ ਮਾਈਂਡ ਨੂੰ ਰਿਲੈਕਸ ਕਰਦੀਆਂ।
ਠੀਕ ਹੈ।
ਠੀਕ ਹੈ। ਤੇ ਇਹਦੇ ਵਿੱਚ ਬਹੁਤ ਸ਼ਾਨਦਾਰ ਚੀਜ਼ ਆਪਾਂ ਪਾਉਣ ਜਾ ਰਹੇ ਹਾਂ, ਉਹਦਾ ਨਾਂ ਹੈ ਨਟਮੈਗ। ਇਹਨੂੰ ਆਪਾਂ ਇੰਗਲਿਸ਼ 'ਚ ਨਟਮੈਗ ਕਹਿੰਦੇ ਹਾਂ।
ਅਖਰੋਟ ਜੀ?
ਨਹੀਂ, ਇਹ ਜੈ ਜੈਫਲ ਹੈ ਜੀ।
ਜੈਫਲ,
ਜੈਫਲ ਜੈਫਲ ਤੁਹਾਨੂੰ ਆਮ ਹੀ ਮਿਲ ਜੇਗਾ ਜੀ, ਹਰ ਆਨਲਾਈਨ ਵੀ ਮਿਲ ਸਕਦਾ ਤੁਹਾਨੂੰ, ਕਰਿਆਨੇ ਵਾਲੀ ਦੁਕਾਨ ਤੋਂ ਵੀ ਆਰਾਮ ਨਾਲ ਮਿਲ ਜੇਗਾ। ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਯੂਜ਼ ਕਰਨਾ ਨਾ, ਉਹ ਇੱਕ ਜੈਫਲ ਯੂਜ਼ ਕਰਨਾ, ਇੱਕ ਜੈਫਲ ਹੀ ਇੱਕ ਟਾਈਮ ਤੇ ਯੂਜ਼ ਕਰਾਂਗੇ, ਕਿਉਂਕਿ ਇਹ ਨੁਸਖਾ ਫਾਰਮੂਲਾ ਤਾਜ਼ਾ ਹੀ ਬਣੇਗਾ, ਤਾਜ਼ਾ ਹੀ ਤੁਸੀਂ ਯੂਜ਼ ਕਰੋਗੇ।
ਇੱਕ ਜੈ, ਠੀਕ ਹੈ।
ਇਹਨੂੰ ਨਟਮੈਗ ਨੂੰ ਆਪਾਂ ਜਿਹੜਾ ਹੈਗਾ ਜੈਫਲ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਕੁੱਟਦੇ ਜਿੱਦਾਂ ਮੈਂ ਕੁੱਟਦਾ ਪਿਆ ਜੀ ਤੁਹਾਡੇ ਸਾਹਮਣੇ ਦੇਖੋ।
ਠੀਕ ਹੈ।
ਠੀਕ ਹੈ ਜੀ, ਕੁੱਟ ਰਿਹਾ ਨਾ ਮੈਂ, ਆਹ ਕੁੱਟ ਕੇ ਇਹਦਾ ਬਿਲਕੁਲ ਦਰਦ ਕਰ ਲੈਣਾ, ਇਹਨੂੰ ਮੋਟਾ ਮੋਟਾ ਪਾਊਡਰ ਬਣਾ ਲੈਣਾ। ਮੈਂ ਹਾਂ ਮੈਂ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇੱਕ ਵਾਰੀ ਦਿਖਾਇਆ ਜਾਏ।
ਦਰੜ ਦਰੜ ਲੈਣਾ।
ਬਸ ਇੰਨਾ ਕੁ ਪਾਊਡਰ ਆਪਾਂ ਇੱਕ ਵਾਰ 'ਚ ਲੈਣਾ। ਜੇ ਜੈਫਲ ਤੁਹਾਡਾ ਜ਼ਿਆਦਾ ਵੱਡੇ ਸਾਈਜ਼ ਦਾ ਤੇ ਫਿਰ ਅੱਧਾ ਜੈਫਲ ਲੈਣਾ, ਤੇ ਜੇ ਬਹੁਤ ਛੋਟਾ ਤੇ ਫਿਰ ਪੂਰਾ ਲੈ ਸਕਦੇ ਹੋ। ਠੀਕ ਹੈ ਜੀ।
ਠੀਕ ਹੈ।
ਇੱਕ ਨੁਸਖੇ ਦੇ ਵਿੱਚ ਇੱਕ ਵਾਰ ਦੇ ਵਿੱਚ ਅਸੀਂ ਮੈਕਸੀਮਮ ਇੱਕ ਜੈਫਲ ਹੀ ਕੰਜ਼ਿਊਮ ਕਰ ਸਕਦੇ ਹਾਂ।
ਠੀਕ ਹੈ।
ਜੈਫਲ ਦੇ ਵਿੱਚ ਫਰੂਕੀ ਸਾਹਿਬ ਤੁਸੀਂ ਯਕੀਨ ਕਰੋ ਇੰਨੀਆਂ ਅੱਛੀਆਂ ਪ੍ਰੋਪਰਟੀਆਂ ਨੇ ਨਾ, ਇੰਨੇ ਅੱਛੇ, ਇਹ ਮਾਈਂਡ ਨੂੰ ਰਿਲੈਕਸ ਕਰਦਾ।
ਠੀਕ ਹੈ।
ਠੀਕ ਹੈ, ਮਾਈਂਡ ਨੂੰ ਰਿਲੈਕਸ ਕਰਦਾ, ਜਿਹੜੀ ਸੋਚ ਦਾ ਚੱਕਰ ਵਧਿਆ ਹੁੰਦਾ, ਜਿਹਨੂੰ ਕਹਿੰਦੇ ਬ੍ਰੇਨ ਐਕਟੀਵੇਟ ਹੋ ਗਿਆ, ਦਿਮਾਗੀ ਚੱਕਰ ਵੱਧ ਜਾਂਦੇ ਨੇ, ਮਾਈਂਡ ਰਿਲੈਕਸ ਹੀ ਨਹੀਂ ਹੁੰਦਾ, ਠੰਡਾ ਹੀ ਨਹੀਂ ਹੁੰਦਾ, ਚੌਵੀ ਘੰਟੇ ਚੱਲਦਾ ਰਹਿੰਦਾ।
ਹਾਂ, ਦਿਮਾਗੀ ਚੱਕਰ ਵੱਧ ਜਾਂਦੇ ਨੇ ਜਿਹੜੇ। ਠੀਕ ਹੈ।
ਅਸੀਂ ਸੁੱਤੇ ਹਾਂ ਤਾਂ ਵੀ ਸਾਡੀਆਂ ਐਕਟੀਵਿਟੀਜ਼ ਚੱਲ ਰਹੀਆਂ, ਮਾੜੀ ਜਿਹਾ ਕੋਈ ਖੜਾਕ ਕਰੇ ਨਾਲ ਹੀ ਨੀਂਦ ਖੁੱਲ ਜਾਂਦੀ, ਮੁੜ ਕੇ ਆਉਂਦੀ ਨਹੀਂ।
ਚੱਲ ਰਹੀ ਹੈ। ਠੀਕ ਹੈ।
ਉਸ ਚੀਜ਼ ਉੱਤੇ ਇਹ ਜਾਦੂਈ ਜਿਹੜਾ ਜਾਦੂਈ ਫਾਇਦਾ ਕਰਦਾ।
ਕੀ ਬਾਤ ਹੈ।
ਜਿਹੜੇ ਜਿਹੜੇ ਮੇਰੇ ਮਰੀਜ਼ ਨੇ ਇਹਨੂੰ ਯੂਜ਼ ਕੀਤਾ ਉਹ ਤਾਰੀਫਾਂ ਕਰਦਾ ਨਹੀਂ ਥੱਕਦਾ ਵੀ ਇਕੱਲੇ ਜੈਫਲ ਨਾਲ ਹੀ ਸਾਡਾ ਮਸਲਾ ਹੱਲ ਹੋ ਗਿਆ। ਕਈ ਵਾਰੀ ਫਰੂਕੀ ਸਾਹਿਬ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਵੱਡਾ ਅਸਰ ਕਰਦੀਆਂ ਨੇ, ਪਰ ਅਸੀਂ ਬਲੀਵ ਨਹੀਂ ਕਰਦੇ ਜਦੋਂ ਤੱਕ ਆਪਾਂ ਉਹਨਾਂ ਚੀਜ਼ਾਂ ਨੂੰ ਯੂਜ਼ ਨਹੀਂ ਕਰਦੇ।
ਯੈਸ ਯੈਸ,
ਘਰ 'ਚ ਪਈਆਂ ਚੀਜ਼ਾਂ, ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇੱਕ ਛੋਟੀ ਜਿਹੀ। ਘਰ ਦਾ ਕੋਈ ਫੈਮਿਲੀ ਮੈਂਬਰ ਹੈ, ਉਹਦੀ ਪਾਵਰ ਬਹੁਤ ਜ਼ਿਆਦਾ ਹੈਗੀ ਹੈ, ਅਸੀਂ ਉਹਨੂੰ ਸਮਝਦੇ ਹਾਂ ਵੀ ਨਹੀਂ ਚਲੋ ਕੋਈ ਵਕੀਲ ਹੈ, ਕੋਈ ਡਾਕਟਰ ਹੈ, ਕੋਈ ਕੁਛ ਵੀ ਹੈ, ਉਹਦੀ ਆਪਾਂ ਅੰਡਰ ਐਸਟੀਮੇਟ ਕਰਦੇ ਨੇ, ਕਿਉਂਕਿ ਅਸੀਂ ਉਹਨੂੰ ਸਾਰੀ ਦਿਹਾੜੀ ਸਾਰੀ ਚ ਦਿਹਾੜੀ ਉਹਨੂੰ ਦੇਖਦੇ ਹਾਂ।
ਘਰ ਦੀ ਮੁਰਗੀ ਦਾਲ ਬਰਾਬਰ। ਠੀਕ ਹੈ।
ਜਦੋਂ ਅਸੀਂ ਕੋਈ ਉਹਨੂੰ ਕੰਮ ਕਹਿੰਦੇ ਹਾਂ, ਉਹ ਕੰਮ ਇੱਦਾਂ ਕਰਕੇ ਲਿਆਂਦਾ ਫਟਾਫਟ, ਕਿਉਂਕਿ ਘਰ ਦਾ ਫੈਮਿਲੀ ਮੈਂਬਰ ਹੈ, ਮਾਂ ਨੇ ਉਹਨੂੰ, ਉਹਨੇ ਇਹ ਚੀਜ਼ ਪ੍ਰੂਵ ਵੀ ਕਰਨੀ ਹੁੰਦੀ ਵੀ ਮੇਰੀ ਗੱਲਬਾਤ ਹੈਗੀ ਹੈ।
ਠੀਕ ਹੈ। ਠੀਕ ਹੈ।
ਅਤੇ ਉਹ ਉਦੋਂ ਹੀ ਪਤਾ ਲੱਗਦਾ ਜਦੋਂ ਅਸੀਂ ਉਹਨੂੰ ਕੋਈ ਕੰਮ ਕਹਿ ਦਿੰਦੇ। ਇੱਦਾਂ ਹੀ ਆ ਜੈਫਲ ਹੈ ਜੀ, ਜੈਫਲ ਦੀ ਪ੍ਰੋਪਰਟੀਜ਼ ਇੰਨੀਆਂ ਸ਼ਾਨਦਾਰ ਨੇ, ਜੋ ਤੁਸੀਂ ਯੂਜ਼ ਕਰੋਗੇ ਹੇਠਾਂ ਕਮੈਂਟ ਕਰਕੇ ਫਰੂਕੀ ਸਾਹਿਬ ਨੂੰ ਜ਼ਰੂਰ ਦੱਸਣਾ ਵੀ ਵਾਕਈ ਜੋ vaid ਸਾਹਿਬ ਕਹਿ ਰਹੇ ਸੀ ਉਹ ਗੱਲਾਂ ਬਿਲਕੁਲ ਸਹੀ ਨੇ।
ਕੀ ਬਾਤ ਹੈ ਜੀ।
ਅਤੇ ਹੁਣ ਆਪਾਂ ਨੁਸਖੇ ਦੀ ਜਾਨ ਬਾਰੇ ਗੱਲ ਕਰਾਂਗੇ, ਜਿਹਨੂੰ ਕਹਿੰਦੇ ਮੂਡ ਬਣਾਊ ਨੁਸਖਾ, ਮੂਡ ਬਣਾਊ ਚੀਜ਼ ਏ, ਐਡੀ ਪਿਆਰੀ ਚੀਜ਼ ਏ, ਥੋੜ੍ਹੀ ਜਿਹੀ ਕੋਸਟਲੀ ਜ਼ਰੂਰ ਹੈ, ਪਰ ਆਪਣੀ ਸਿਹਤ ਤੋਂ ਉੱਤੇ, ਆਪਣੀ health ਤੋਂ ਉੱਤੇ ਕੋਈ ਚੀਜ਼ ਕੋਸਟਲੀ ਨਹੀਂ ਹੁੰਦੀ।
ਹੂੰ ਠੀਕ ਹੈ। ਹੂੰ ਜੀ ਜੀ ਜੀ
ਠੀਕ ਹੈ। ਫਿਰ ਵੀ ਜੇ ਆਪਾਂ ਸਿਰਫ ਇਹਨੂੰ ਇੱਕ ਡੱਬੀ ਲੈ ਲਈਏ ਨਾ, ਇੱਕ ਡੱਬੀ ਲੈ ਲਈਏ ਇਹਦੀ ਕੇਸਰ ਦੀ, ਜਿਹਨੂੰ ਜ਼ਾਫਰਾਨ ਵੀ ਕਹਿ ਦਿੰਦੇ ਆਪਾਂ, ਜ਼ਾਫਰਾਨ ਇੱਕ ਸਪਾਈਸ ਹੈ।
ਜੀ, ਠੀਕ ਹੈ। ਠੀਕ ਹੈ ਜੀ।
ਠੀਕ ਹੈ।
ਨੁਸਖਾ ਫਾਰਮੂਲਾ ਬਣ ਕੇ ਸਾਡਾ ਤਿਆਰ ਹੈ ਜੀ ਬਿਲਕੁਲ।
ਠੀਕ ਹੈ,
ਇਹ ਫਾਈਨਲ ਚੀਜ਼ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ।
ਕੀ ਬਾਤ ਹੈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਇਹ ਜ਼ਾਫਰਾਨ ਹੈਗਾ, ਕੇਸਰ ਹੈਗਾ, ਇਸ ਦੇ ਜ਼ਰੀਏ ਤੁਹਾਨੂੰ ਇਸ ਤਰ੍ਹਾਂ ਦੀ ਨੀਂਦ ਲਿਆਵਾਂਗੇ ਕਿ ਤੁਸੀਂ ਸੁੱਤੇ ਸੁੱਤੇ ਥੱਕ ਜਾਓਗੇ ਪਰ ਤੁਹਾਡੀ ਅੱਖ ਨਹੀਂ ਖੁੱਲਣੀ।
ਦੇਖੋ ਜੀ, ਇਹ ਮਾਈਂਡ ਰਿਲੈਕਸ ਕਰਨ ਲਈ ਨਾ ਜਿਹੜੀ ਨੀਂਦ ਹੈ ਨਾ ਫਰੂਕੀ ਸਾਹਿਬ, ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ ਜੀ ਜੀ।
ਆਪਾਂ ਕਹਿ ਦਈਦਾ, ਬਟ ਜਿਹੜੀ ਜਿਹੜੇ ਬੰਦੇ ਨੂੰ ਨੀਂਦ ਨਾ ਆਉਂਦੀ ਹੋਏ ਜਾਂ ਜਿਹੜਾ ਪਿਛਲੇ ਚੌਵੀ ਘੰਟਿਆਂ ਦਾ ਨਾ ਸੁੱਤਾ ਹੋਏ, ਉਹ ਖੜਾ ਖੜਾ ਬੰਦਾ ਸੌਣ ਨੂੰ ਫਿਰਦਾ ਹੁੰਦਾ। ਉਹਦਾ ਦਿਮਾਗ ਤੁਸੀਂ ਲਾ ਲਓ ਮਸ਼ੀਨ ਦਸ ਕੁ ਪਰਸੈਂਟ ਹੀ ਚੱਲਦਾ ਹੁੰਦਾ।
ਠੀਕ ਹੈ, ਠੀਕ ਹੈ
ਕਈ ਵਾਰੀ ਤਾਂ ਇਹ ਵੀ ਕੰਡੀਸ਼ਨ ਬਣ ਜਾਂਦੀ ਹੈ ਕਈਆਂ ਦੀ ਵੀ ਸੁੱਤੇ ਸੁੱਤੇ ਅਗਲੇ ਉੱਠ ਕੇ ਜਾਂਦੇ ਨੇ ਤੇ ਕਈ ਵਾਰੀ ਬੰਦਾ ਡਿੱਗ ਵੀ ਪੈਂਦਾ, ਇੰਨੀ ਬੁਰੀ ਹਾਲਤ ਹੋ ਜਾਂਦੀ ਹੈ।
ਠੀਕ ਹੈ ਜੀ।
ਸੋ ਅੱਜ ਦਾ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਰੈਡੀ ਹੈ।
ਹੂੰ,
ਆ ਆਪਾਂ ਇਹਦੇ ਵਿੱਚ ਦੋ ਜਿਹੜੀਆਂ ਤੁਰੀਆਂ ਨੇ ਜਿਹੜੀਆਂ ਇਹ ਕੇਸਰ ਦੀਆਂ ਯੂਜ਼ ਕਰ ਰਹੇ ਆ। ਆਹ ਦੇਖੋ ਇੱਕ ਦੋ ਤੇ ਤਿੰਨ, ਆਹ ਦੇਖੋ ਜੀ ਫਰੂਕੀ ਸਾਹਿਬ, ਆਪਣਾ ਨੁਸਖਾ ਫਾਰਮੂਲਾ ਬਿਲਕੁਲ ਬਣ ਕੇ ਤਿਆਰ ਹੈ। ਦੇਖੋ ਕੇਸਰ ਨੇ ਆਪਣਾ ਰੰਗ ਵੀ ਛੱਡਤਾ ਥੋੜਾ ਬਹੁਤਾ।
ਠੀਕ ਹੈ।
ਤੇ ਇਹ ਆ ਕੇਸਰ ਵਾਲਾ ਦੁੱਧ, ਨੀਂਦ ਲਿਆਊ ਦੁੱਧ,
ਠੀਕ ਹੈ,
ਚੈਨ ਪਵਾਊ ਦੁੱਧ, ਠੰਡ ਪਵਾਊ ਦੁੱਧ। ਤੇ ਇਹ ਤੁਹਾਡਾ ਸਾਰੀਆਂ ਬਿਮਾਰੀਆਂ ਜਿਹਨੂੰ ਆਪਾਂ ਇਨਸੋਮੀਆ ਕਹਿ ਦਿੰਦੇ ਆ, ਟੈਨਸ਼ਨ ਕਹਿ ਦਿੰਦੇ ਆ, ਡਿਪਰੈਸ਼ਨ ਕਹਿ ਦਿੰਦੇ ਆ, ਸਾਰੀਆਂ ਚੀਜ਼ਾਂ ਦਾ ਇਹ ਹੱਲ ਹੈ।
ਜੀ,
ਤੇ ਜਿੱਦਾਂ ਕਿ ਮੈਂ ਆਪਣੇ ਵੀਰਾਂ ਨਾਲ ਇਹ ਪ੍ਰੋਮਿਸ ਕੀਤਾ ਸੀ ਵੀ ਜਿਨ੍ਹਾਂ ਨੂੰ ਦੁੱਧ ਨਹੀਂ ਮਿਲਦਾ ਜਾਂ ਜਿਨ੍ਹਾਂ ਨੂੰ ਦੁੱਧ ਮਿਲਣ 'ਚ ਦਿੱਕਤ ਹੈ ਜਾਂ ਜਿਨ੍ਹਾਂ ਨੂੰ ਦੁੱਧ ਪਚਦਾ ਨਹੀਂ, ਉਹਨਾਂ ਲਈ ਜਿਹੜੀ ਸੈਕਿੰਡ ਆਪਸ਼ਨ ਵੀ ਤੁਹਾਨੂੰ ਜ਼ਰੂਰ ਦਵਾਂਗੇ।
ਹੂੰ,
ਬਾਕੀ ਸਾਰਾ ਨੁਸਖਾ ਫਾਰਮੂਲਾ ਬਿਲਕੁਲ ਸੇਮ ਰਹੇਗਾ। ਤੁਸੀਂ ਸਿਰਫ ਦੁੱਧ ਦੀ ਥਾਂ ਤੇ ਪਾਣੀ ਦੀ ਇਸਤੇਮਾਲ ਕਰ ਸਕਦੇ ਹੋ। ਤੁਹਾਨੂੰ ਲਗਭਗ ਲਗਭਗ ਸੱਤਰ ਅੱਸੀ ਪਰਸੈਂਟ ਤੱਕ ਤੁਹਾਨੂੰ ਬੈਨੀਫਿਟ ਮਿਲੇਗਾ। ਸਿਰਫ ਤੁਹਾਨੂੰ ਜਿਹੜਾ ਦੁੱਧ ਦਾ ਬੈਨੀਫਿਟ ਹੈ ਉਹ ਨਹੀਂ ਮਿਲੇਗਾ। ਦੁੱਧ ਤੋਂ ਇਲਾਵਾ ਤੁਹਾਨੂੰ ਬਾਕੀ ਸਾਰਾ ਜਿਹੜਾ ਨਟਮੈਗ ਦਾ ਹੈਗਾ, ਜਾਇਫਲ ਦਾ ਬੈਨੀਫਿਟ ਉਹ ਵੀ ਮਿਲੇਗਾ, ਤੁਹਾਨੂੰ ਕੇਸਰ ਦਾ ਬੈਨੀਫਿਟ ਵੀ ਮਿਲੇਗਾ। ਬਸ ਇਹਦੇ ਵਿੱਚ ਸ਼ਰਤ ਇਹ ਵੇ ਕਿ ਜਿਹੜਾ ਪਾਣੀ ਹੈ ਉਹਨੂੰ ਆਪਾਂ ਠੰਡੇ ਪਾਣੀ 'ਚ ਨਹੀਂ ਪਾ ਕੇ ਲੈਣਾ।
ਠੀਕ ਹੈ। ਇਹ ਇਹ ਜਿਹੜਾ ਇਹ ਪਾਣੀ ਵਾਲਾ ਨੁਸਖਾ ਹੈਗਾ ਡਾਕਟਰ ਸਾਹਿਬ, ਜਿਹੜਾ ਤੁਹਾਨੂੰ ਕਮੈਂਟ ਕਰੇਗਾ ਤੁਸੀਂ ਉਹਨੂੰ ਦੱਸ ਦਿਓ।
ਠੀਕ ਹੈ। ਹਾਂਜੀ ਬਿਲਕੁਲ ਜੀ, ਬਿਲਕੁਲ ਦੱਸਾਂਗੇ ਜੀ, ਫਰਜ਼ ਹੈ ਸਾਡਾ।
ਜੀ।
ਇਸ ਨੁਸਖੇ ਤੋਂ ਛੱਡ ਕੇ ਵੀ ਕਿਸੇ ਵੀ ਬਿਮਾਰੀ ਬਾਰੇ ਕੋਈ ਵੀ ਡਿਸਕਸ ਕਰਨ ਲਈ ਮੇਰੇ ਨਾਲ ਰਾਬਤਾ ਕਰਨ ਦਾ ਸਭ ਤੋਂ ਜਿਹੜਾ ਸੌਖਾ ਤਰੀਕਾ ਉਹ ਇਹੀ ਹੈ ਵੀ ਇਸੇ ਵੀਡੀਓ ਤੇ ਜਿੱਥੇ ਚੱਲਦਾ ਪਿਆ ਵੀਡੀਓ, ਇਹਦੇ ਥੱਲੇ ਕਮੈਂਟ ਕਰੋ।
ਹੂੰ,
ਤੁਹਾਡੇ ਕਮੈਂਟ ਦਾ ਰਿਪਲਾਈ ਮੈਂ ਛੇਤੀ ਤੋਂ ਛੇਤੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਮੇਰਾ ਤੁਹਾਡੇ ਨਾਲ ਪੱਕਾ ਵਾਅਦਾ ਜੀ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਪਾਣੀ ਵਾਲਾ ਨੁਸਖਾ ਲੈਣਾ ਉਹ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਛੱਡ ਦੇਣ, ਅਦਰਵਾਈਜ਼ ਉਹਨਾਂ ਨੇ ਦੁੱਧ ਵਾਲਾ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਅੱਸੀ ਫੀਸਦ ਜਿਹੜਾ ਫਾਇਦਾ ਹੈਗਾ ਇਹ ਨੁਸਖੇ ਫਾਰਮੂਲੇ ਦਾ ਉਹ ਪਾਣੀ ਦੇ ਜ਼ਰੀਏ ਵੀ ਲਿਆ ਜਾ ਸਕਦਾ, ਪਰ ਉਹ ਦੇਣਗੇ ਉਹਨਾਂ ਨੂੰ ਜਿੱਥੇ ਦੁੱਧ ਦੀ ਅਵੇਲੇਬਿਲਟੀ ਨਹੀਂ ਹੈ ਔਰ ਉਹ ਚਾਹੁੰਦੇ ਨੇ ਕਿ ਅਸੀਂ ਪਾਣੀ ਨਾਲ ਹੀ ਆਪਣਾ ਕੰਮ ਜਿਹੜਾ ਉਹ ਚਲਾ ਲਈਏ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਲੋਕਾਂ ਨੂੰ ਨੀਂਦ ਨਾ ਆਉਣ ਦੀ ਦਿੱਕਤ ਪਰੇਸ਼ਾਨੀ ਜਿਹੜੀ ਉਹ ਲਗਾਤਾਰ ਬਣੀ ਹੋਈ ਹੈ। ਡਾਕਟਰ ਸਾਹਿਬ, ਤੁਹਾਡੇ ਨਾਲ ਰਾਬਤਾ ਕਿਵੇਂ ਕਰਨ ਲੋਕ?
ਦੇਖੋ ਜੀ, ਇੱਕ ਤਾਂ ਮੇਰਾ ਨੰਬਰ,
ਵੈਸੇ ਅਗਰ ਪਰਸਨਲ ਵਨ ਟੂ ਵਨ ਮਿਲਣਾ ਹੋਵੇ, ਤੁਸੀਂ ਕਿੱਥੇ ਬੈਠੇ ਹੋ?
ਹਾਂ, ਮੈਂ jalandhar ਬੈਠਦਾ ਜੀ, jalandhar ਬੱਸ ਸਟੈਂਡ ਦੇ ਕੋਲ ਹਰ ਰੋਜ਼ ਬੈਠਦਾ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਇੱਥੇ ਆਉਣ ਤੋਂ ਪਹਿਲਾਂ ਮੇਰੇ ਨਾਲ ਜ਼ਰੂਰ ਗੱਲਬਾਤ ਕਰਕੇ ਫਿਰ ਆਇਓ, ਕਿਉਂਕਿ ਇੱਥੇ ਰਸ਼ ਬਹੁਤ ਹੁੰਦਾ ਅਤੇ ਵੇਟਿੰਗ ਬਹੁਤ ਹੈ।
ਠੀਕ ਹੈ
ਅਤੇ ਜਿਹਨੇ ਵੀ ਆਉਣਾ, ਪਲੀਜ਼ ਆਪਣੀ ਅਪੁਆਇੰਟਮੈਂਟ ਲੈ ਕੇ ਕਨਫਰਮ ਕਰਕੇ ਆਇਓ ਕਿ ਮੈਂ ਅਵੇਲੇਬਲ ਹੈਗਾ ਕਿ ਨਹੀਂ ਹੈਗਾ। ਜਿਹੜਾ ਵੀ ਤੁਹਾਨੂੰ ਦਿਨ ਜਾਂ ਸਮਾਂ ਸੂਟ ਕਰਦਾ, ਉਹ ਤੁਸੀਂ ਮੈਨੂੰ ਪੁੱਛਣਾ ਵੀ ਮੈਨੂੰ ਆਸ ਸਮੇਂ ਮੈਂ ਇਸ ਦਿਨ ਆਉਣਾ ਚਾਹੁੰਦਾ ਵਾਂ, ਉਹ ਮੈਂ ਤੁਹਾਨੂੰ ਦੱਸਾਂਗਾ। ਤੁਸੀਂ ਜ਼ਰੂਰ ਆ ਕੇ ਮੈਨੂੰ ਮਿਲ ਸਕਦੇ ਹੋ। ਮੈਨੂੰ ਮਿਲਣ ਦੀ, ਸਲਾਹ ਮਸ਼ਵਰਾ ਕਰਨ ਦੀ ਕੋਈ ਫੀਸ ਨਹੀਂ ਹੈਗੀ, ਬਿਲਕੁਲ ਫ੍ਰੀ ਆਫ ਕੋਸਟ ਹੈ। ਤੁਸੀਂ ਆਪਣਾ ਟਾਈਮ ਲੈ ਕੇ ਦਸ ਪੰਦਰਾਂ ਮਿੰਟ, ਵੀਹ ਮਿੰਟ, ਜਿੰਨੀ ਦੇਰ ਮਰਜ਼ੀ ਸਲਾਹ ਮਸ਼ਵਰਾ ਕਰਿਓ, ਕੋਈ ਟਾਈਮ ਦੀ ਪਾਬੰਦੀ ਨਹੀਂ ਹੈਗੀ।
ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਜਾਇਫਲ ਨੂੰ ਦੁੱਧ ਦੇ ਵਿੱਚ ਮਿਲਾਇਆ ਗਿਆ, ਉਸ ਤੋਂ ਬਾਅਦ ਜਿਹੜਾ ਜ਼ਾਫਰਾਨ ਹੈਗਾ ਉਹ ਇਸ ਦੁੱਧ ਦਾ ਹਿੱਸਾ ਬਣਾਇਆ ਗਿਆ। ਨਾਲ ਹੀ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਫਿਰ ਵੀ ਇਸ ਵੀਡੀਓ ਤੋਂ ਬਾਅਦ ਦੇਖਣ ਤੋਂ ਬਾਅਦ ਜੇਕਰ ਤੁਹਾਨੂੰ ਨੀਂਦ ਇਸ ਦੁੱਧ ਨਾਲ ਵੀ ਤੁਹਾਡੀ ਪ੍ਰੋਬਲਮ ਸੌਰਟ ਆਊਟ ਨਹੀਂ ਹੁੰਦੀ, ਤਾਂ ਉਹ ਇੱਕ ਵਾਰ ਉਹਨਾਂ ਨਾਲ ਸਲਾਹ ਹੈ ਜਿਹੜੀ ਉਹ ਜ਼ਰੂਰ ਕਰ ਲੈਣ। ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਹਮੇਸ਼ਾ ਅਸੀਂ ਇਹੀ ਗੱਲ ਕਰਦੇ ਹਾਂ ਕਿ ਤੁਸੀਂ ਚੰਗੇ vaid ਹਕੀਮ ਡਾਕਟਰ ਨਾਲ ਸਲਾਹ ਵੀ ਜਿਹੜੀ ਉਹ ਜ਼ਰੂਰ ਕਰਨੀ ਹੈ। ਆਪਣੀ ਮਰਜ਼ੀ ਨਾਲ ਕੋਈ ਨੁਸਖਾ ਫਾਰਮੂਲਾ ਇਸਤੇਮਾਲ ਨਹੀਂ ਕਰਨਾ। ਧੰਨਵਾਦ।